ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਹਿਲਾਂ ਤਾਂ ਅਕਾਲ ਪੁਰਖ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ ਆ, ਜਿਹੜਾ ਉਹਨਾਂ ਨੇ ਉੱਦਮ ਕੀਤਾ, ਬਖਸ਼ਿਸ਼ ਕੀਤੀ ਆ ਵੀ ਅਸੀਂ ਇੱਥੇ ਤੱਕ ਪਹੁੰਚ ਸਕੇ। ਤੇ ਦੂਸਰੇ ਨੰਬਰ ਤੇ ਗੱਲ ਇਹ ਆ ਵੀ 16 ਤਰੀਕ ਦਾ ਅੱਜ ਦਾ ਸੀਗਾ, ਜਿਹੜਾ ਉਹ ਕਹਿੰਦੇ ਸੀ, ਜਿੱਦਾਂ ਅੱਜ ਤੋਂ 3 ਕੁ ਸਾਲ ਪਹਿਲਾਂ ਵੀ ਉਹਨਾਂ ਨੇ ਇੱਥੇ ਆ ਕੇ ਮੱਸੇ ਰੰਗੜ ਵਾਲਾ ਕੰਮ ਕੀਤਾ ਸੀ। ਇੱਥੇ ਬਾਲ ਖਿਲਾਰ ਕੇ ਜਿਹੜੀਆਂ ਕੁੜੀਆਂ ਨੱਚ ਰਹੀਆਂ ਸੀ, ਉੱਤੋਂ ਦੀ ਵਾਰਨੇ ਹੋ ਰਹੇ ਸੀ ਤੇ ਗੰਦੇ ਜਿਹੜੇ ਗਾਣੇ ਉਹ ਇੱਥੇ ਲੱਚਰਤਾ ਫੈਲਾਈ ਜਾ ਰਹੇ ਸੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ, ਮਹਾਰਾਜ ਦੇ ਬਿਲਕੁਲ ਸਾਹਮਣੇ। ਮੈਂ ਤਾਂ ਇਹ ਗੱਲ ਕਰਦਾ, ਕਿਸੇ ਕੋਈ ਗਰੀਬ ਬੰਦਾ ਹੋਵੇ ਨਾ ਉੱਥੇ, ਜਿੱਥੇ ਗਰੀਬ ਬੰਦਾ ਹੁੰਦਾ, ਉਸ ਬੰਦੇ ਨੂੰ ਜਾ ਕੇ ਜਿਹੜੀਆਂ ਸਾਡੀਆਂ ਆਹ ਸਤਿਕਾਰ ਕਮੇਟੀਆਂ ਬਣਾਈ ਫਿਰਦੇ ਨਾ, ਉੱਥੇ ਜਾ ਕੇ ਇਕੱਲੇ ਬੰਦੇ ਜਾ ਕੇ ਡਾਂਗਾਂ ਨਾਲ ਕੁੱਟਣਗੇ ਤੇ ਕਹਿਣਗੇ ਜੀ ਇਹ ਬੰਦਾ ਆਹ ਬੇਅਦਬੀ ਕਰਦਾ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ, ਕੋਈ ਛੋਟੀਆਂ ਮੋਟੀਆਂ ਗੱਲਾਂ ਤੇ ਜਾ ਕੇ ਡਾਂਗ ਫੇਰਨਗੇ, ਸੋਸ਼ਲ ਮੀਡੀਆ ਤੇ ਪਾਉਣਗੇ ਵਿਦੇਸ਼ਾਂ ਦੇ ਵਿੱਚੋਂ ਫੰਡਿੰਗ ਇਕੱਠੀ ਕਰਨ ਨੂੰ। ਤੇ ਹੁਣ ਦੇਖੋ, ਹੁਣ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆ ਕੇ ਇੱਥੇ ਕੰਜਰੀਆਂ ਨਚਾਈਆਂ ਜਾ ਰਹੀਆਂ, ਕਿਸੇ ਦੀ ਅਣਖ ਨਹੀਂ ਜਾਗੀ। 8 ਦਿਨ ਹੋ ਗਏ, 20 ਚੈਨਲਾਂ ਨੇ ਘੱਟੋ ਘੱਟ ਵੀਡੀਓ ਇਹ ਚਲਾਈ ਆ। ਸਾਰੇ ਪੰਜਾਬ 'ਚ, ਜਿਹੜੇ ਵਰਲਡ 'ਚ ਵੀਡੀਓ ਚੱਲੀ ਆ ਸਾਰੇ ਚੈਨਲਾਂ ਦੇ ਉੱਤੇ। ਮੈਂ ਜਿੰਨੇ ਗਰੁੱਪ ਆ ਸਤਿਕਾਰ ਕਮੇਟੀ ਵਾਲੇ ਨੇ ਸਾਰਿਆਂ 'ਚ ਹੀ ਪਾਇਆ ਆ। ਸਾਡੀ ਜਥੇਬੰਦੀ ਤੋਂ ਇਲਾਵਾ ਕੋਈ ਨਹੀਂ ਆਇਆ ਸਤਿਕਾਰ ਕਮੇਟੀ ਵਾਲਾ, ਜਾਂ ਦੱਸ ਰਹੇ ਕੋਈ ਸਤਿਕਾਰ ਕਮੇਟੀ ਵਾਲੇ ਨੇ ਆ ਕੇ ਇੱਥੇ ਕਿਸੇ ਨੂੰ ਪੁੱਛਿਆ ਵੀ ਭਾਈ ਤੁਹਾਡੇ ਇੱਥੇ ਕੁਝ ਹੋ ਰਿਹਾ ਜਾਂ ਕੀ ਗੱਲ ਕੀ ਬਾਤ। ਸਿਰਫ ਗੱਲ ਕੀ, ਇੱਥੇ ਊਚ ਨੀਚ ਦੀ ਹੁਣ ਗੱਲ ਹੋ ਰਹੀ ਆ। ਕਿਉਂ? ਕਿਉਂਕਿ ਇਹ ਧੰਨ ਧੰਨ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਗੁਰੂ ਘਰ ਜਿਹੜਾ ਸ਼ੋਭਿਤ ਆ। ਯਾਰ, ਗੁਰੂ ਗ੍ਰੰਥ ਸਾਹਿਬ ਤਾਂ ਇੱਥੇ ਉਹੀ ਹੀ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਜਿਹੜੇ ਜੱਟਾਂ ਦੇ ਗੁਰੂ ਘਰਾਂ ਦੇ ਵਿੱਚ ਨੇ, ਉਹੀ ਗੁਰੂ ਗ੍ਰੰਥ ਸਾਹਿਬ ਇੱਥੇ ਨੇ। ਜਿਹੜੇ ਤਖਤਾਂ ਦੇ ਗੁਰੂ ਗ੍ਰੰਥ ਸਾਹਿਬ ਨੇ, ਉਹੀ ਗੁਰੂ ਗ੍ਰੰਥ ਸਾਹਿਬ ਇੱਥੇ ਨੇ। ਤੇ ਸਾਡੀ ਮਾਨਸਿਕਤਾ ਦੇਖੋ ਕੀ ਆ। ਮੈਂ ਕਹਿੰਦਾ ਉਦਾਂ ਕਿਸੇ ਗੁਰੂ ਘਰ ਮਾੜਾ ਜਿਹਾ ਜਾ ਕੇ ਕਹਿ ਦੇਵੋ ਵੀ ਕਿਸੇ ਪਾਠੀ ਨੇ ਮਾੜਾ ਜਿਹਾ ਮੋਬਾਈਲ ਦੇਖ ਲਿਆ, ਕਿਸੇ ਨੇ ਰੁਮਾਲਾ ਖਿੱਚ ਲਿਆ ਆ ਤੇ ਡਾਂਗਾਂ ਲੈ ਕੇ ਮੈਂ ਕਹਿੰਦਾ 500 ਬੰਦਾ ਇਕੱਠਾ ਹੋਣਾ, ਪ੍ਰਸ਼ਾਸਨ ਤੋਂ ਸਾਂਭਣਾ ਮੁਸ਼ਕਲ ਹੋ ਜਾਂਦਾ। ਤੇ ਹੁਣ ਦੇਖ ਲਓ ਇੱਥੇ ਬੰਦਾ ਦੱਸੋ ਕਿਹੜਾ ਆਇਆ। ਅਸੀਂ ਤਾਂ ਸਿਰਫ ਇਹ ਦੇਖਦੇ ਆਂ ਵੀ ਲੋਕਾਂ ਦਾ ਪਰਪੰਚ ਕੀ ਆ। ਮੈਂ ਚੱਲਣ 65 ਜਥੇਬੰਦੀਆਂ ਦੇਖੋ ਸਾਡੇ ਨਾਲ ਸਹਿਯੋਗ ਕਰਦੀਆਂ ਆ। ਅਸੀਂ ਸਿਰਫ ਆਪਣੇ ਇੱਕ ਜਥੇਬੰਦੀ ਆਪਣੀ ਇਕੱਲੀ ਲੈ ਕੇ ਆਏ ਆ, ਨਿਹੰਗ ਸਿੰਘ ਜਥੇਬੰਦੀਆਂ। ਅਸੀਂ ਕੋਈ ਦੂਜੀਆਂ, ਜਿੱਦਾਂ ਸਾਡੇ ਨਾਲ ਹਿੰਦੂ ਭਾਈਚਾਰਾ ਚੱਲਦਾ, ਮੁਸਲਮਾਨ ਭਾਈਚਾਰਾ ਪੰਜਾਬ ਦਾ ਸਮੁੱਚਾ ਸਾਡੇ ਨਾਲ ਚੱਲਦਾ। ਜਿੰਨੀਆਂ ਜਥੇਬੰਦੀਆਂ, ਚਾਹੇ ਰਵਿਦਾਸੀਆ ਜਥੇਬੰਦੀਆਂ, ਚਾਹੇ ਭਗਵਾਨ ਵਾਲਮੀਕ ਜਥੇਬੰਦੀਆਂ, ਸਾਰਾ ਸਮਾਜ ਸਾਡੇ ਸਹਿਯੋਗ ਕਰਦਾ। ਅਸੀਂ ਸਾਰਿਆਂ ਦਾ ਸਹਿਯੋਗ ਕਰਦੇ, ਕਿਉਂਕਿ ਸਾਡੇ ਨਾਲ ਉੱਚ ਨੀਚ ਦਾ ਭੇਦਭਾਵ ਕੋਈ ਨਹੀਂ, ਸਾਡੇ ਲਈ ਸਾਰੇ ਇੱਕ ਸਮਾਨ ਆ। ਸਾਨੂੰ ਸਾਰੇ ਇੱਕੋ ਹੀ ਆ, ਚਾਹੇ ਸਾਨੂੰ ਕੋਈ ਕਹਿ ਰਿਹਾ, ਸਾਨੂੰ ਕੋਈ ਸੱਦ ਲਵੇ, ਸਾਨੂੰ ਕਿਸੇ ਤਰ੍ਹਾਂ ਦਾ ਕੋਈ ਭੇਦਭਾਵ ਨਹੀਂ ਪਿਆ ਫਲਾਨਾ ਤੇ ਆਹ ਹੋਆ, ਠੀਕ ਆ ਨਾ? ਦੇਖੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਬਾਣੀ ਤੋਂ ਬਿਨਾਂ ਸੰਪੂਰਨ ਨਹੀਂ। ਚਾਹੇ ਗੁਰੂ ਸਾਹਿਬਾਨ ਲਾ ਲਓ, ਭੱਟ ਸਾਹਿਬਾਨ ਲਾ ਲਓ ਤੇ ਭਗਤ ਸਾਹਿਬਾਨ ਲਾ ਲਓ, ਪਿਆਰੇ ਲਾ ਲਓ, ਗੁਰਸਿੱਖ ਲਾ ਲਓ, ਉਹਨਾਂ ਤੋਂ ਸਾਡਾ ਤਾਂ ਸਿਰ ਸਾਰਿਆਂ ਨੂੰ ਹੀ ਓਨਾ ਝੁਕਦਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰਿਆਂ ਦੀ ਬਾਣੀ ਆ। ਸਾਡਾ ਸੀਸ ਸਾਰਿਆਂ ਨੂੰ ਹੀ ਓਨਾ ਝੁਕਦਾ ਜਿੰਨਾ ਗੁਰੂ ਸਾਹਿਬ ਨੂੰ ਝੁਕਦਾ। ਸਾਰੇ ਇੱਕੋ ਹੀ ਆ, ਉਹ ਸਾਰੇ ਇੱਕੋ ਹੀ ਜੋਤ ਸੀਗੇ। ਤੇ ਪਰ ਅਸੀਂ ਆ ਕੇ ਦੇਖੋ ਇੱਥੇ ਵੰਡੀਆਂ ਪਾਤੀਆਂ। ਆਹ ਜਿਹੜੀ ਹੁਣ ਵੰਡੀ, ਮੈਂ ਕਹਿੰਦਾ ਮੈਂ 8 ਦਿਨ ਮੈਨੂੰ ਦੇਖਦੇ ਨੂੰ ਹੋ ਗਿਆ। ਤੇ ਐਵੇਂ ਨਹੀਂ ਸਮਾਜ ਵਾਲੇ ਕਹਿੰਦੇ ਵੀ ਸਾਡੇ ਨਾਲ ਵਿਤਕਰਾ ਹੁੰਦਾ। ਜਿਹੜੀ ਗੱਲ ਕਹਿੰਦੇ ਬਿਲਕੁਲ ਸਹੀ ਕਹਿੰਦੇ, ਵਿਤਕਰਾ ਵਾਕਈ ਹੋ ਰਿਹਾ ਆ। ਜੇ ਮੈਂ ਕਹਿੰਦਾ ਜੇ ਕਿਤੇ ਹੋਰ ਹੁੰਦਾ ਨਾ, ਸਤਿਕਾਰ ਕਮੇਟੀ ਵਾਲੇ ਇੱਥੇ ਕੋਲਵਲ ਕੋਲਵਲ ਮਸੰਦ ਕਰਦੇ ਫਿਰਦੇ ਹੋਣੇ ਸੀਗੇ, ਤੇ ਹੁਣ ਇੱਥੇ ਲੱਭਾ ਕੋਈ ਨਹੀਂ। ਤੇ ਸਾਰਿਆਂ ਨੂੰ ਇਹ ਗੱਲ ਕਹਿੰਦੇ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਆਉਂਦੀ ਆ, ਗੁਰੂ ਘਰ ਦੀ ਗੱਲ ਆਉਂਦੀ ਆ, ਚਾਹੇ ਇਹ ਕਿਸੇ ਦੁਨਿਆਵੀ ਬੰਦੇ ਦੇ ਨਾਂ ਤੇ ਗੁਰੂ ਘਰ ਨਹੀਂ ਵੀ ਕਿਸੇ ਡੇਰੇਦਾਰ ਨੇ ਡੇਰਾ ਖੋਲ੍ਹਿਆ ਆ, ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਆ। ਉਹਨਾਂ ਦਾ ਦੇਖੋ, ਆ ਕੇ ਦੇਖੋ, 4 ਸਾਲ 2 ਮਹੀਨੇ 11 ਦਿਨ ਉਹਨੇ ਚਰਨ ਇੱਥੇ ਪਾਏ, ਇੱਥੇ ਰਹੇ ਨੇ। ਤੇ ਬਹੁਤ ਵੱਡੀ ਗੱਲ ਆ ਇਹ। ਦੇਖੋ, ਇੱਕ ਕਾਂਸ਼ੀ ਬਨਾਰਸ ਤੇ ਦੂਜਾ ਸਥਾਨ ਇਹ, ਜਿਹੜੇ ਵਰਲਡ ਦੇ ਮਸ਼ਹੂਰ ਸਥਾਨ ਨੇ। ਦੇਖੋ, ਵੱਡੀ ਗੱਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਇੱਥੇ। ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦੀ ਬਾਣੀ ਆ, ਉਹਨਾਂ ਦਾ ਪ੍ਰਕਾਸ਼ ਹੈ ਇੱਥੇ। ਤੇ ਸਿੱਖਾਂ ਲਈ ਬਹੁਤ ਵੱਡੀ ਗੱਲ ਹੋਣੀ ਚਾਹੀਦੀ ਹੈ। ਮੈਂ ਕਹਿੰਦਾ ਸਿੱਖਾਂ ਨੂੰ ਡੁੱਬ ਕੇ ਮਰ ਜਾਣ ਵਾਲੀ ਗੱਲ ਹੈ ਬਈ ਇੱਥੇ ਬੌੜਿਆ ਹੀ ਕੋਈ ਨਹੀਂ। ਕੋਈ ਅੱਜ ਤੱਕ 8 ਦਿਨਾਂ ਚ ਆਇਆ ਨਹੀਂ ਇੰਨੀ ਗੱਲ ਪੁੱਛਣ। ਬਾਬੇ ਕੇਵਲ ਸਿੰਘ ਹੋਣਾਂ ਨੂੰ ਇੰਨੀ ਗੱਲ ਹੀ ਨਹੀਂ ਪੁੱਛਣ ਆਇਆ ਵੀ ਦੱਸੋ, ਸੋਸ਼ਲ ਮੀਡੀਆ ਤੇ ਚੱਲ ਰਿਹਾ ਆ ਵੀ ਤੁਹਾਡੇ ਇੱਥੇ ਆ ਕੇ ਕਿਹੜਾ ਮੱਸਾ ਰੰਗੜ ਬਣਿਆ ਫਿਰਦਾ, ਉਹਨੂੰ ਸੋਧੀਏ। ਕਿਸੇ ਦੀ ਅਣਖ ਨਹੀਂ ਜਾਗੀ। ਸਭ ਆਪੋ ਆਪਣੇ ਕੰਮਾਂ 'ਚ ਪਏ ਆ। ਬਾ ਠੀਕ ਆ, ਜੇ ਕਿਤੇ ਗਰੀਬ ਦੇ ਕਿਤੇ ਚਾਰ ਡਾਂਗਾਂ ਮਾਰਨੇ ਤਾਂ ਬਥੇਰੇ ਇਕੱਠੇ ਹੋ ਜਾਣੇ ਸੀਗੇ, ਜੇ ਬਾਹਰੋਂ ਪੈਸੇ ਮੰਗਾਉਣੇ ਹੁੰਦੇ ਤਾਂ। ਤੇ ਪਰ ਮੈਂ ਸਾਰਿਆਂ ਦਾ, ਜਿੰਨੇ ਵੀ ਮੇਰੇ ਵੀਰ ਸਰੀਰ ਕਰਕੇ ਆਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਆ, ਸਾਰਿਆਂ ਦਾ ਰਿਣੀ ਆ। ਤੇ ਬਾਕੀ ਕਿਤੇ ਵੀ ਲੋੜ ਹੁੰਦੀ ਆ ਕਿਸੇ ਨੂੰ ਵੀ, 9872030110 ਮੇਰਾ ਨੰਬਰ ਆ, ਕਿਤੇ ਵੀ ਸੰਪਰਕ ਕਰੋ। ਜਿੱਥੇ ਗੁਰੂ ਗ੍ਰੰਥ, ਗੁਰੂ ਪੰਥ ਦਾ ਮਸਲਾ ਹੁੰਦਾ, ਬਿਲਕੁਲ ਜਾਤੀਵਾਦ ਕਿਸੇ ਧਰਮ ਦਾ ਕੋਈ ਮਸਲਾ ਨਹੀਂ, ਆਪਾਂ ਬਿਲਕੁਲ ਖੜੇ ਆ ਹਰ ਵੇਲੇ ਤਤਪਰ ਆ, 24 ਘੰਟੇ ਸਾਡੀ ਜਥੇਬੰਦੀ ਬਿਲਕੁਲ ਤਤਪਰ ਆ। ਜੇ ਕੋਈ ਬੰਦਾ ਕਹਵੇ, ਜਿੱਦਾਂ ਹੁਣ ਬਾਬਾ ਕੇਵਲ ਸਿੰਘ ਹੋਣੀਂ ਦੱਸਿਆ ਵੀ ਉਹ ਬੰਦੇ ਕਹਿੰਦੇ ਵੀ ਹੁਣ ਆਪਾਂ ਉੱਥੇ ਮੰਦਿਰ 'ਚ ਕਰਨ ਦੀ ਬਿਰਤ ਨਹੀਂ ਪਾਉਣੀ। ਦੇਖੋ, ਅਸੀਂ ਸਾਰੇ ਦੇਵੀ ਦੇਵਤੇ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਸਤਿਕਾਰ ਸਾਰਿਆਂ ਦਾ ਕਰਦੇ ਆ, ਪਰ ਮੰਨਦੇ ਅਸੀਂ ਬਾਪੂ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਆ, ਕਿ ਅਸੀਂ ਅਕਾਲ ਪੁਰਖ ਦੇ ਬੱਚੇ ਆ। ਸਾਨੂੰ ਦੇਖੋ, ਗੁਰੂ ਗੋਬਿੰਦ ਸਿੰਘ ਹੋਣੀਂ ਜਿਹੜੇ ਲੜ ਲਾ ਕੇ ਗਏ ਆ, ਆਪਾਂ ਮੰਨਣਾ ਉਹਨੂੰ ਆ, ਆਪਾਂ ਹੋਰ ਕਿਸੇ ਨੂੰ ਨਹੀਂ ਮੰਨਣਾ। ਜਿਹੜੀ ਕਲੀਅਰ ਗੱਲ ਆ, ਜੇ ਸਾਨੂੰ ਕੋਈ ਕਵੇ, ਸਤਿਕਾਰ ਹਰ ਇੱਕ ਦਾ ਕਰਦੇ ਆ, ਪਰ ਮੰਨਾਂਗੇ ਗੁਰੂ ਗ੍ਰੰਥ ਸਾਹਿਬ ਨੂੰ, ਪ੍ਰਗਟ ਗੁਰਾਂ ਕੀ ਦੇਹ ਨੂੰ। ਸਾਡਾ ਦੂਸਰੇ ਕਿਸੇ ਨੂੰ ਸਿਰ ਨਹੀਂ ਝੁਕਦਾ। ਦੇਖੋ, ਪ੍ਰੇਮ ਪਿਆਰ ਸਾਡਾ ਸਾਰਿਆਂ ਨਾਲ ਆ, ਸਤਿਕਾਰ ਹਰ ਇੱਕ ਦਾ ਕਰਦੇ ਆ, ਪਰ ਅਸੀਂ ਇਹ ਗੱਲ ਨਹੀਂ ਕਹਿੰਦੇ। ਤੁਸੀਂ ਜੇ ਤੁਹਾਡਾ ਕੋਈ ਕਾਰੋਬਾਰ ਆ, ਕੋਈ ਤੁਸੀਂ ਦਿਨ ਮਨਾਉਣਾ, ਤੁਸੀਂ ਆਪਣੇ ਮਨਾਓ, ਤੁਸੀਂ ਆਪਣੇ ਮੰਦਿਰ 'ਚ ਮਨਾਓ, ਕੋਈ ਮਸਜਿਦ ਦੇ ਵਿੱਚ ਮਨਾਓ, ਜਿੱਧਰ ਜੇ। ਦੇਖੋ, ਹਰ ਇੱਕ ਧਰਮ ਵਰਗ ਦਾ ਸਤਿਕਾਰ ਆ, ਹਰ ਇੱਕ ਧਰਮ ਵਰਗ ਨੇ ਆਪੋ ਆਪਣੀ ਜਗ੍ਹਾ ਨਿਸ਼ਚਿਤ ਕੀਤੀ ਹੋਈ ਆ। ਤੁਸੀਂ ਆਪੋ ਆਪਣਾ ਉੱਥੇ ਕਰੋ, ਅਸੀਂ ਕਿਸੇ ਨੂੰ ਕੋਈ ਮਨ੍ਹਾ ਨਹੀਂ ਕਰਦੇ। ਅਸੀਂ ਕਿਸੇ ਦੇ ਘਰ ਜਾ ਕੇ ਖਲਲ ਨਹੀਂ ਪਾਉਂਦੇ, ਪਰ ਸਾਡੇ ਘਰ ਆ ਕੇ ਕੋਈ ਖਲਲ ਨਾ ਪਾਵੇ, ਅਸੀਂ ਇਹ ਗੱਲ ਕਹਿੰਦੇ ਆ। ਕਿਉਂਕਿ ਤੁਸੀਂ ਆਪਣੇ ਘਰ ਜੋ ਕੁਝ ਮਰਜ਼ੀ ਕਰੋ, ਮੈਂ ਕਹਿੰਦਾ ਤੁਹਾਡਾ ਉੱਥੇ ਤੁਸੀਂ ਸਿੱਧ ਚਾਨੋ ਬਲੀ ਦਾ, ਠੀਕ ਆ, ਮੁਬਾਰਕ ਆ, ਤੁਹਾਡਾ ਦੇਵਤਾ ਤੁਹਾਨੂੰ ਮੁਬਾਰਕ ਆ, ਠੀਕ ਆ, ਬਲੀ ਹੋਊਗਾ, ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਬਲੀ ਹੋਊਗਾ, ਠੀਕ ਹੈ, ਤੁਹਾਡਾ ਦੇਵਤਾ ਤੁਹਾਨੂੰ ਮੁਬਾਰਕ, ਤੁਸੀਂ ਆਪਣਾ ਦਾ ਭੰਡਾਰਾ ਕਰਾਓ, ਜੁਗ ਜੁਗ ਜੀਓ, ਜੋ ਕੁਝ ਮਰਜ਼ੀ ਕਰੋ, ਭਾਵੇਂ ਉੱਥੇ ਸ਼ਰਾਬਾਂ ਪੀਓ, ਨੱਚੋ, ਲੱਚਰਤਾ ਫੈਲਾਓ, ਜੋ ਕੁਝ ਮਰਜ਼ੀ ਕਰੋ। ਜੇ ਅਸੀਂ ਤੁਹਾਡੇ ਸਥਾਨ ਤੇ ਤੁਹਾਨੂੰ ਆ ਕੇ ਕਵਾਂਗੇ, ਫੇਰ ਤੁਸੀਂ ਸਾਨੂੰ ਕਹਿਣ ਵਾਲੇ ਆ ਵੀ ਤੁਸੀਂ ਸਾਡੇ ਸਥਾਨ ਤੇ ਆ ਕੇ ਸਾਨੂੰ ਪ੍ਰੋਗਰਾਮ ਕਰਨ ਤੋਂ ਰੋਕਦੇ ਆ। ਅਸੀਂ ਤੁਹਾਡੇ ਸਥਾਨ ਤੇ ਆ ਕੇ ਤੁਹਾਨੂੰ ਨਹੀਂ ਰੋਕਦੇ, ਪਰ ਜੇਕਰ ਕੋਈ ਕਹੂਗਾ ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਆ ਕੇ ਵੀ ਜੇ ਅਸੀਂ ਜਿਹੜਾ ਮੰਦਿਰ ਦੇ ਵਿੱਚ ਤਾਂ ਅਸੀਂ ਲੰਗਰ ਛਕਾਵਾਂਗੇ, ਉੱਥੇ ਅਸੀਂ ਲੱਚਰਤਾ ਨਹੀਂ ਫੈਲਾਉਣੀ, ਤੇ ਲੱਚਰਤਾ ਫੈਲਾਵਾਂ ਗੁਰੂ ਗ੍ਰੰਥ ਸਾਹਿਬ ਦੇ ਮੋਹਰੇ ਆ ਕੇ, ਤੇ ਬਿਲਕੁਲ ਗਾਟੇ ਲਾਹ ਦਿਆਂਗੇ। ਇਹ ਜੇ ਕੋਈ ਮਨ 'ਚ ਇਹ ਨਾ ਰੱਖੇ ਵੀ ਬੰਦਾ ਸੋਚੇ ਵੀ ਅਸੀਂ ਕਹਿਣਾ ਕਿਸੇ ਨੂੰ ਕੱਖ ਨਹੀਂ, ਵੀ ਹੱਥ ਜੋੜਾਂਗੇ, ਮੂੰਹ ਨਾਲ ਗੱਲ ਕਰਾਂਗੇ, ਤੇ ਜੇ ਕੋਈ ਮੱਸਾ ਰੰਗੜ ਬਣ ਕੇ ਆਊਗਾ ਤੇ ਇੱਥੇ ਸੂਰਮਿਆਂ ਦੀ ਕੋਈ ਘਾਟ ਨਹੀਂ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਰਭੈ।
ਮਹਾਰਾਜ ਕੀ ਜੈ। ਦੇਖੋ, ਹਾਂਜੀ, ਦੇਖੋ, ਕੋਈ ਵੀ ਵਿਅਕਤੀ ਆ ਜਿਹੜਾ ਗੁਰੂ ਗ੍ਰੰਥ, ਗੁਰੂ ਪੰਥ ਦੀ ਸ਼ਾਨ, ਆਨ ਸ਼ਾਨ ਦੇ ਖਿਲਾਫ ਬੋਲੂਗਾ, ਬੇਅਦਬੀ ਕਰਨ ਦੀ ਕੋਸ਼ਿਸ਼ ਕਰੂਗਾ, ਤੇ ਬਿਲਕੁਲ ਝਟਕ ਤੇ ਝਟਕ ਦਿੱਤਾ ਜਾਊਗਾ। ਜੋ ਸਜ਼ਾ ਹੋਊਗੀ, ਜੋ ਹੋਊਗੀ, ਸਭ ਕੁਝ ਭੁਗਤਾਂਗੇ, ਕੋਈ ਇਹੋ ਜਿਹੀ ਗੱਲ ਨਹੀਂ।
ਜਿਸ ਤਰ੍ਹਾਂ ਬਾਬਾ ਕੇਵਲ ਜੀ ਨੇ ਦੱਸਿਆ ਕਿ ਪਿਛਲੇ ਸਮੇਂ 'ਚ ਕੋਈ ਬੇਅਦਬੀ ਹੋਈ ਸੀ, ਉਹਦੀ ਦਰਖਾਸਤ ਦਿੱਤੀ ਆ, ਉੱਤੇ ਕੋਈ ਕਾਰਵਾਈ ਹੋਈ ਜਾਂ ਕੋਈ?
ਦੇਖੋ ਜੀ, ਕਾਰਵਾਈ ਕੋਈ ਨਹੀਂ ਹੁਣੇ ਨਹੀਂ ਹਲੇ ਪਾਈਆਂ। ਦੇਖੋ, ਡੀਜੀਪੀ ਸਾਹਿਬ ਨੇ ਪਾਤੀ, ਐਸਐਸਪੀ ਸਾਹਿਬ ਵਧੀਆ ਇਨਸਾਨ, ਨੂੰ ਦੇ ਦਿੱਤੀ ਆ। ਤੇ ਬਾਕੀ ਇਹ ਗੱਲ ਆ, ਜੇ ਕਹਿੰਦੇ ਆ ਵੀ ਮੇਰੀ ਮਰਜ਼ੀ ਤੋਂ ਬਿਨਾ ਉਹ ਧੱਕੇ ਨਾਲ ਆ ਕੇ ਪਿਛਲੇ ਸਾਲ, 3 ਸਾਲ ਪਹਿਲਾਂ ਜਿਹੜਾ 3 ਸਾਲ ਹੀ ਕਰਦੇ ਆ, ਧੱਕੇ ਨਾਲ ਆ ਕੇ ਇੱਥੇ ਕਰਕੇ ਗਏ। ਮੈਂ ਤਾਂ ਉਹਨਾਂ ਨੂੰ ਕਿਹਾ ਸੀ ਵੀ ਐਤਕੀ 16 ਤਰੀਕ ਦਾ ਨਿਸ਼ਚਿਤ ਰੱਖਿਆ ਵੀ 16 ਨੂੰ ਆਓ, ਕਰਕੇ ਦੱਸੋ। ਹੁਣ ਉਹਦੇ ਮਨ 'ਚ ਇਹ ਗੱਲ ਆ, ਉਹ ਕਹਿੰਦੇ ਇਸ ਸਰਕਾਰ 'ਚ ਨਹੀਂ, ਅਸੀਂ ਸਰਕਾਰ ਬਦਲਣਾ, ਅਗਲੀ ਸਰਕਾਰ 'ਚ ਕਰਾਂਗੇ। ਤੇ ਮੈਂ ਚੈਲੰਜ ਨਾਲ ਇਹ ਗੱਲ ਕਹਿਣਾ, ਦੁਨੀਆ ਦੀ ਕੋਈ ਤਾਕਤ ਲੈ ਆਇਓ, ਸਰਕਾਰ ਵੱਲੋਂ ਜਾਂ ਕੁਛ ਵੱਲੋਂ, ਤੁਸੀਂ ਕਰਾ ਕੇ ਇੱਥੇ ਦੱਸ ਦਿਓ, ਜੇ ਗਾਟੇ ਲਾ ਨਾ ਮਾਰਾਂਗੇ ਤੇ ਨਾ ਮਿਟਾ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਸਾਰੀਆਂ ਸੰਗਤਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਜਿੰਨੇ ਵੀ ਸਰੀਰ ਕਰਕੇ ਮੇਰੇ ਵੀਰ ਆਏ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤਪਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ, ਜਿੱਥੇ ਪੂਰਾ ਸੰਸਾਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਆਗਮਨ ਪੁਰਬ ਮਨਾ ਰਿਹਾ ਹੈ, ਖੁਸ਼ੀਆਂ ਮਨਾ ਰਿਹਾ ਹੈ, ਜਗ੍ਹਾ ਜਗ੍ਹਾ ਕੀਰਤਨ, ਨਗਰ ਕੀਰਤਨ, ਭਾਂਤ ਭਾਂਤ ਦੇ ਲੰਗਰ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਉਹ ਤੋਂ ਬਿਲਕੁਲ ਉਲਟ ਤਪਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਅਸੀਂ ਗਹਿਰੀ ਚਿੰਤਾ ਵਿੱਚ ਡੁੱਬ ਚੁੱਕੇ ਸਾਂ, ਕਿਉਂਕਿ ਸਾਡੇ ਗੁਰੂ ਘਰ ਵਿਖੇ ਪਿੰਡ ਦੇ ਕੁਝ ਸ਼ਰਾਰਤੀ ਜਿਹੜੇ ਅਨਸਰ, ਜਿਨ੍ਹਾਂ ਦੇ ਮੈਂ ਨਾਮ ਬਾਈ ਨੇਮ ਦੱਸੇ ਨੇ ਕਿ ਕਿਹੜੇ ਕਿਹੜੇ ਉਹ ਸ਼ਰਾਰਤੀ ਅਨਸਰ ਨੇ ਜਿਹੜੇ ਗੁਰੂ ਘਰ ਦੀ ਬੇਅਦਬੀ ਕਰਨਾ ਚਾਹੁੰਦੇ ਨੇ। ਉਹਦੇ ਸੰਦਰਭ ਵਿੱਚ ਦਲ ਪੰਥ ਖਾਲਸਾ ਨੂੰ, ਦਲਾਂ ਨੂੰ ਇਹ ਬੇਨਤੀ ਕੀਤੀ ਗਈ ਸੀ ਕਿ ਦਲ ਪੰਥ ਖਾਲਸਾ ਸਾਡੀ ਬਾਂਹ ਫੜੇ, ਸਾਡੇ ਨਾਲ ਖੜੇ। ਤੇ ਜਿਵੇਂ ਬਾਬਾ ਜੀ ਨੇ ਆਪ ਜੀ ਨੂੰ ਇਹ ਬਿਆਨ ਕੀਤਾ ਕਿ ਸਤਿਕਾਰ ਕਮੇਟੀਆਂ ਜਿਹੜੀਆਂ ਗਰੀਬਾਂ ਤੇ ਜਾ ਕੇ ਰੋਹਬ ਪਾਉਂਦੀਆਂ, ਉਹਨਾਂ ਨੂੰ ਧਮਕਾਉਂਦੀਆਂ, ਇਹ ਸੱਚ ਹੈ। ਮੈਨੂੰ ਕਿਸੇ ਸਤਿਕਾਰ ਕਮੇਟੀ ਦਾ ਫੋਨ ਤੱਕ ਨਹੀਂ ਆਇਆ ਕਿ ਬਾਬਾ ਜੀ ਕੀ ਮਸਲਾ ਹੈ, ਤੁਸੀਂ ਇਹ ਲੱਖਾਂ ਲੋਕਾਂ ਨੇ ਵੀਡੀਓ ਚੱਲੀ ਹੈ, 20 ਚੈਨਲਾਂ ਤੇ ਚੱਲੀ ਹੈ, ਕਿਸੇ ਨੇ ਵੀ ਸੁੱਖ ਸਾਂਦ ਨਹੀਂ ਪੁੱਛੀ, ਫਾਰਮੈਲਿਟੀ ਵੀ ਨਾ ਕੀਤੀ ਵੀ ਇਹ ਕੀ ਮਸਲਾ ਹੈ, ਅਸੀਂ ਕੀ ਮਦਦ ਕਰ ਸਕਦੇ ਹਾਂ। ਸੋ ਮੈਂ ਕੋਟਨ ਕੋਟ ਧੰਨਵਾਦ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਦਾ ਕਰਦਾ, ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦਾ ਕਰਦਾ, ਉੱਥੇ ਮੈਂ ਕੋਟਨ ਕੋਟ ਧੰਨਵਾਦ ਗੁਰੂ ਕੀ ਲਾਡਲੀ ਫੌਜ ਸੰਤ ਬਾਬਾ ਲਖਬੀਰ ਸਿੰਘ ਜੀ ਤੇ ਨਾਲ ਆਈ ਸਮੁੱਚੇ ਖਾਲਸੇ ਪੰਥ ਦਾ ਕਰਦਾ, ਜਿਨ੍ਹਾਂ ਨੇ ਠੋਕ ਵਜਾ ਕੇ ਕਿਹਾ ਕਿ ਗੁਰੂ ਰਵਿਦਾਸ ਪਾਤਸ਼ਾਹ ਜੀ ਦੀ ਆਨ ਬਾਨ ਸ਼ਾਨ ਲਈ ਸਿਰ ਧੜ ਦੀ ਬਾਜੀ ਲਾਵਾਂਗੇ ਔਰ ਬੇਅਦਬੀ ਨਹੀਂ ਹੋਣ ਦੇਵਾਂਗੇ। ਚਾਹੇ ਉਹ ਜਿੱਦਾਂ ਬਾਬਾ ਜੀ ਨੇ, ਪ੍ਰਭਜੋਤ ਜੀ ਨੇ ਬੇਨਤੀ ਕੀਤੀ ਹੈ ਕਿ ਉਹ ਚਾਹੇ ਤਰੀਕਾਂ ਬਦਲ ਜਾਣਗੀਆਂ, ਉਹ 2.5 ਸਾਲ 3 ਸਾਲ ਬਾਅਦ ਸਰਕਾਰਾਂ ਬਦਲ ਜਾਣਗੀਆਂ, ਫਿਰ ਕੀ ਹੋ ਗਿਆ? ਸੋ ਇਹ ਪੰਥ ਖਾਲਸਾ ਨਹੀਂ ਬਦਲੂਗਾ, ਸਾਨੂੰ ਇਹ ਪੂਰੀ ਆਸ ਹੈ। ਸੋ ਮੈਂ ਆਸ ਕਰਦਾ ਉਹਨਾਂ ਤੱਕ ਗੱਲ ਪਹੁੰਚ ਗਈ ਹੈ, ਉਹ ਇਸ ਤਰ੍ਹਾਂ ਦੀ ਹੁਣ ਜਿਹੜੀ ਕੋਝੀ ਹਰਕਤ ਹੈ ਉਹ ਕਰਨ ਤੋਂ ਹਮੇਸ਼ਾ ਲਈ ਬਾਜ਼ ਆ ਜਾਣਗੇ। ਸੋ ਧੰਨ ਸ੍ਰੀ ਗੁਰੂ ਰਵਿਦਾਸ ਪਾਤਸ਼ਾਹ ਜੀ ਦਾ ਸਮੁੱਚਾ ਇਹ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਸਭੇ ਸਾਂਝੇ ਵਾਲਸ ਦਾਇਨ ਕੋਇ ਨ ਦਿਸੈ ਬਾਹਰਾ ਜੀਓ। ਜਦ ਅਸੀਂ ਨਵਾਂ ਇੱਕ ਢਾਂਚਾ ਫਰੇਮ ਕੀਤਾ, ਅਸੀਂ ਇਸ ਗੱਲ ਨੂੰ ਲੈ ਕੇ ਚੱਲੇ ਹੋਏ ਹਾਂ ਕਿ ਇੱਥੇ ਕੱਲੀ ਇੱਕ ਜਾਤ ਗੋਤ ਨਾ ਆਵੇ, ਸਮੁੱਚਾ ਜਿਹੜਾ ਮਨੁੱਖ ਹੈ ਉਹ ਇੱਥੇ ਝੁਕੇ, ਗੁਰੂ ਪਾਤਸ਼ਾਹ ਦੀ ਖੁਸ਼ੀ ਪ੍ਰਾਪਤ ਕਰੇ। ਸੋ ਅਸੀਂ ਉਹਨਾਂ ਨੂੰ ਬੇਨਤੀ ਕਰਦਾ, ਅਸੀਂ ਆਪਣਾ ਕੰਮ ਕਰਦੇ ਹਾਂ, ਸਾਨੂੰ ਆਪਣਾ ਕੰਮ ਕਰਨ ਦਿਓ, ਸਾਡੇ ਕੰਮ 'ਚ ਖਲਲ ਨਾ ਪਾਓ। ਜੇਕਰ ਪਾਓਗੇ ਤਾਂ ਸਿੱਟੇ ਤੁਹਾਡੇ ਸਾਹਮਣੇ ਨੇ। ਸੋ ਆਈ ਹੋਈ ਸਮੁੱਚੇ ਵੱਖ-ਵੱਖ ਜਿਹੜੇ ਸੋਸ਼ਲ ਮੀਡੀਆ ਤੋਂ, ਅਖਬਾਰਾਂ ਤੋਂ ਪੱਤਰਕਾਰ ਆਏ ਨੇ, ਸਾਰਿਆਂ ਦਾ ਧੰਨਵਾਦ, ਦਲ ਪੰਥਾਂ ਦਾ ਧੰਨਵਾਦ, ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬਹੁਤ ਬਹੁਤ ਧੰਨਵਾਦ ਹੈ ਜੀ ਆਪ ਜੀ ਦਾ, ਆਪ ਜੀ ਸਾਰੇ ਇੱਥੇ ਆਏ ਹੋ। ਮੈਂ ਇੱਕੋ ਹੀ ਬੇਨਤੀ ਕਰਨੀ ਆ ਵੀ ਜਿਹੜੇ ਬੰਦੇ ਅੱਜ ਕਹਿੰਦੇ ਸੀਗੇ ਵੀ ਲੱਚਰਤਾ ਕਰਾਂਗੇ ਜਾਂ ਬੇਅਦਬੀ ਕਰਾਂਗੇ ਜਾਂ ਕੁਝ ਵੀ ਆ, ਉਹਨਾਂ ਨੂੰ ਫਿਰ ਇੱਕ ਵਾਰ ਚੈਲੰਜ ਆ, ਆਹ 16 ਨਹੀਂ, ਅਗਲੇ ਮਹੀਨੇ 16, ਅਗਲੇ ਸਾਲ ਦੀ 16। ਤੁਸੀਂ ਕਦੀ ਵੀ ਜੇ ਇੱਥੇ ਲੱਚਰਤਾ ਕਰਨ ਦੀ ਕੋਸ਼ਿਸ਼ ਕਰੋਗੇ, ਸਰਕਾਰ ਬਦਲਣ ਤੇ ਕਰੋਗੇ, ਅਸੀਂ ਉਹੀ ਰਹਿਣਾ, ਤਰੀਕਾਂ ਬਦਲ ਜਾਣਗੀਆਂ। ਜਿਹੜਾ ਬੰਦਾ ਇੱਥੇ ਲੱਚਰਤਾ ਕਰਨ ਆਊਗਾ ਜਾਂ ਬੇਅਦਬੀ ਕਰਨ ਆਊਗਾ, ਤਰੀਕਾ ਸੇਮ ਹੀ ਰਹੂਗਾ। ਠੀਕ ਆ ਜੀ, ਬਾਹਲੀ ਗੱਲ ਨਹੀਂ ਆਪਾਂ ਇੰਨੀ ਕਰਨੀ, ਬਸ ਇਹ ਸਾਡੀ ਬੇਨਤੀ ਆ। ਕੋਈ ਵੀ ਮੇਰਾ ਵੀਰ ਅਗਲੇ ਸਾਲ ਜਾਂ 3 ਮਹੀਨੇ ਬਾਅਦ ਕਿਸੇ ਵੀ ਤਰੀਕ ਨੂੰ ਫਿਰ ਸੋਚੂਗਾ ਵੀ ਅਸੀਂ ਲੱਚਰਤਾ ਕਰਾਂਗੇ, ਸਾਨੂੰ ਬੇਨਤੀ ਆ 2 ਦਿਨ ਪਹਿਲਾਂ ਦੱਸ ਦਿਓ, ਇੱਥੇ ਤੁਹਾਡੇ ਧੌਣਾਂ ਲਾਹ ਲਾਹ ਕੇ ਇੱਥੇ ਐਨ ਤੁਹਾਡਾ ਪੂਰਾ ਪਿਸਟਲ ਰੂੜਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।